ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੋਸਤੋ ਆਪਾਂ ਪਹੁੰਚੇ ਸੀ moga ਮੰਡੀ ਤੇ ਅੱਜ ਤੁਹਾਨੂੰ ਦਿਖਾਉਣੇ ਆ ਟਰੈਕਟਰ ਸਵਰਾਜ ਤੇ ਮਹਿੰਦਰਾ ਟਰੈਕਟਰ ਦਿਖਾਉਣੇ ਆ ਤੇ ਕੁਛ ਸੋਨਾਲੀਕਾ। ਤੇ ਸ਼ੁਰੂ ਕਰਦੇ ਆ ਸੋਨਾਲੀਕਾ ਇੰਟਰਨੈਸ਼ਨਲ DI 60 ਤੋਂ। ਤੇ ਇੰਟਰਨੈਸ਼ਨਲ DI 60 2000 model ਆ ਬਾਈ ਤੇ 2,05,000 ਰੁਪਏ ਰੇਟ ਆ ਇਹਦਾ। ਬਾਕੀ ਟਰੈਕਟਰ ਰੰਗ ਰੂਪ ਦਾ ਸਾਫ਼ ਆ ਤੇ ਟਾਇਰ ਘਸੇ ਆ ਬਾਈ। ਅੱਗੇ ਆ ਗਿਆ DI 575। ਇਹ ਕਿੰਨਾ ਮਾਡਲ ਆ? ਇਹ ਹੈਗਾ 1993 ਮਾਡਲ ਆ ਤੇ 1,62,000 ਰੁਪਏ ਕੀਮਤ ਆ ਬਾਈ। ਟਾਇਰ ਇਹਦੇ ਨਵੇਂ ਆ, ਪਿਛਲੇ ਹੈਗੇ 90 ਪੈਸੇ ਟਾਇਰ, ਅਗਲੇ ਟਾਇਰ ਹੈਗੇ 70 75 ਪੈਸੇ ਤੇ 1,62,000 ਰੁਪਏ ਡਿਮਾਂਡ ਆ, 93 ਮਾਡਲ ਆ। ਤੇ ਇੱਧਰ ਆ ਗਿਆ ਅੱਗੇ Swaraj 855 2010 ਮਾਡਲ। ਤੇ ਟਾਇਰ ਦੋਸਤੋ ਇਹਦੇ ਵੀ ਤਕਰੀਬਨ 60 65 ਪੈਸੇ ਟਾਇਰ ਹੈਗੇ ਪਿਛਲੇ। ਬਾਕੀ ਟਰੈਕਟਰ ਇੰਜਨ ਗੇਅਰ ਦਾ ਸੁੱਕਾ ਤੇ ਟਰੈਕਟਰ ਸਾਫ਼ ਆ। 2010 ਮਾਡਲ ਆ, 3,50,000 ਰੁਪਿਆ ਡਿਮਾਂਡ ਆ ਇਹਦੀ। ਅੱਗੇ ਆ ਗਿਆ Arjun ultra 1 605 deluxe synchromesh tech gear ਇਹਦਾ। ਤੇ ਟਰੈਕਟਰ ਵੇਖ ਲਓ ਬਾਈ, ਕੰਡੀਸ਼ਨ ਟਰੈਕਟਰ ਦੀ। ਗੇਅਰ ਟਾਇਰ ਇਹਦੇ ਹੈਗੇ ਤੇ 85 90 ਪੈਸੇ ਤੇ ਅਗਲੇ ਟਾਇਰ ਵੀ ਇੰਨੇ ਹੀ ਆ। ਪੋਲੋ ਦੇ ਟਾਇਰ ਆ ਬਾਈ ਇਹਦੇ। ਬਾਕੀ ਟਰੈਕਟਰ ਦਾ ਰੰਗ ਰੁੰਗ ਵੇਖ ਲਓ, ਟਰੈਕਟਰ ਦਾ ਰੰਗ ਰੂਪ ਸਾਫ਼ ਆ। 2011 ਮਾਡਲ ਆ ਤੇ 3,75,000 ਰੁਪਿਆ ਬਈ ਇਹਦੀ ਡਿਮਾਂਡ ਆ। ਅੱਗੇ ਫੇਰ ਆ ਗਿਆ ਅਰਜਨ ਅਲਟਰਾ 1 605, ਇਹਦੇ ਨਾਲ ਦੇ ਮਾਡਲ ਆ। ਇਹਦੇ ਟਾਇਰ ਵੀ ਦੋਸਤੋ, ਇਹ ਟਾਇਰ ਨਵੇਂ ਆ, ਇਹਦੇ ਤਕਰੀਬਨ 90 ਪੈਸੇ ਟਾਇਰ ਹੈਗੇ, ਗੁੱਡੀਅਰ ਦੇ ਟਾਇਰ ਇਹਦੇ। ਅਗਲੇ ਇੱਕ ਟਾਇਰ ਘਸੇ ਆ, 50 ਕੁ ਪੈਸੇ ਆ, ਹੈਗੇ ਵੀ ਗੁੱਡੀਅਰ ਦੇ ਨੇ। ਬਾਕੀ ਬੈਂਪਰ ਛਤਰੀ ਛੁਤਰੀ ਲੱਗੀ ਆ। ਟਰੈਕਟਰ ਰੰਗ ਵੇਖ ਲਓ ਟਰੈਕਟਰ ਦਾ, ਬਿਲਕੁਲ ਸਾਫ਼ ਆ, ਕੋਈ ਕਲਮ ਕੁਲਮ ਨਹੀਂ ਲੱਗੀ, ਸਾਈਡ ਗੇਅਰ ਆ। ਤੇ ਇਹ ਹੈਗਾ 2010 ਮਾਡਲ ਹੈ ਵੀ ਤੇ 3,70,000 ਰੁਪਏ ਡਿਮਾਂਡ ਆ ਇਹਦੀ। ਅੱਗੇ ਆ ਗਿਆ Swaraj 855 ਪਹਿਲਾ ਮਾਡਲ, 2094 ਮਾਡਲ, 1,48,000 ਰੁਪਏ ਡਿਮਾਂਡ ਹੈ ਇਹਦੀ। ਫਿਰ ਅੱਗੇ ਆ ਗਿਆ Arjun 605 DI Turbotech. ਤੇ ਇਹ ਦੋਸਤੋ ਇਹਦੇ ਟਾਇਰ ਵੇਖ ਲਓ, ਇਹਦੇ ਟਾਇਰ ਵੀ 90 ਪੈਸੇ ਟਾਇਰ ਆ ਇਹਦੇ ਵੀ। ਇਹਦੇ ਅਗਲੇ ਟਾਇਰ ਵੀ ਇਹਨੇ ਨਵੇਂ ਆ ਟਾਇਰ। ਤੇ ਟਰੈਕਟਰ ਵੇਖ ਲਓ, ਟਰੈਕਟਰ ਬਿਲਕੁਲ ਸਾਫ਼ ਰੰਗ ਰੂਪ, ਇਹ ਵੀ 10 ਮਾਡਲ ਹੀ ਆ। ਤੇ ਇਹ ਟਰੈਕਟਰ 3,85,000 ਰੁਪਇਆ ਦੋਸਤੋ ਡਿਮਾਂਡ ਆ, ਕਿਉਂਕਿ ਇਹਦਾ ਰੰਗ ਟਰੈਕਟਰ ਦਾ ਨਵਾਂ ਹੀ ਪਿਆ ਟਰੈਕਟਰ। ਇੱਕ ਇਹਦੇ ਹੁੱਡ ਲੱਗੀ ਹੋਈ ਆ ਤੇ ਟਾਇਰ ਟੂਰ ਨਵੇਂ ਆ ਟਰੈਕਟਰ ਦੇ ਤੇ 3,85,000 ਰੁਪਇਆ ਡਿਮਾਂਡ ਆ, 10 ਮਾਡਲ। ਇੱਧਰ ਆ ਗਿਆ Arjun Novo Arjun Novo ਦੇਖ ਲਓ ਬਾਈ, ਇਹ 2019 ਮਾਡਲ ਆ ਤੇ ਟਰੈਕਟਰ ਦੇ ਟਾਇਰ ਬਿਲਕੁਲ ਨਵੇਂ ਆ, 90 ਪੈਸੇ ਟਾਇਰ ਆ ਟਰੈਕਟਰ ਦੇ, ਫਲੈਟ ਪਲੇਟਫਾਰਮ ਆ ਤੇ ਹਾਈ ਲੋ ਮੀਡੀਅਮ ਦੇ ਵਿੱਚ ਆ। ਇਹ ਫੁੱਲੀ ਲੋਡਡ ਟਰੈਕਟਰ ਆ ਤੇ ਅਗਲੇ ਟਾਇਰ ਵੀ ਤਕਰੀਬਨ 90 ਪੈਸੇ ਆ। ਟਰੈਕਟਰ ਬਹੁਤ ਹੀ ਘੱਟ ਚੱਲਿਆ ਟਰੈਕਟਰ ਆ, 19 ਮਾਡਲ ਆ, 6,45,000 ਰੁਪਇਆ ਦੋਸਤੋ ਕੀਮਤ ਆ ਇਹਦੀ। ਤੇ ਟਰੈਕਟਰ ਹੁੱਡ ਛਤਰੀ ਨਾਲ ਆ ਇਹਦੇ, ਬੈਂਪਰ ਨਾਲ ਲੱਗਾ। ਬਾਕੀ ਇਹਦੇ ਡੀਜੀ ਸੈਂਸਰ ਵੀ ਲੱਗਾ ਹੋਇਆ, ਜਿਹੜਾ ਆਪਾਂ ਬਟਨ ਨੱਪ ਕੇ ਕਸਟਮਰ ਕੇਅਰ ਨਾਲ ਗੱਲ ਕਰ ਸਕਦੇ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ, ਟਰੈਕਟਰ ਬਿਲਕੁਲ ਸਾਫ਼ ਆ, ਓਰੀਜਨਲ ਨਵਾਂ ਪਿਆ ਟਰੈਕਟਰ, ਬਹੁਤ ਸੰਭਿਆ। ਤੇ ਬਾਕੀ ਦੋਸਤੋ ਦੀ ਕੀਮਤ ਹੈ ਕਿ 6,45,000 ਰੁਪਇਆ। ਡਿਸਪਲੇ ਨੰਬਰ ਦਿੱਤੇ ਆ, ਇਸ ਨੰਬਰ ਤੇ ਕੰਟੈਕਟ ਕਰਕੇ ਤੇ ਤੁਸੀਂ ਟਰੈਕਟਰ ਬਾਰੇ ਗੱਲਬਾਤ ਕਰ ਸਕਦੇ ਜੇ। ਤੇ ਬਾਕੀ ਬਾਈ ਕੋਈ ਨਹੀਂ, ਮੌਕੇ ਤੇ ਤੁਹਾਡਾ ਮਾਣ ਤਾਣ ਹੋ ਜਾਊਗਾ, ਰੇਟ 19 21 ਹੋ ਜਾਏਗਾ, ਕੋਈ ਗੱਲ ਨਹੀਂ। ਬਾਕੀ ਵਿੱਚੋਂ ਇਹਦਾ ਗੇਅਰ ਬਾਕਸ ਵੀ ਦੂਸਰਾ ਨਵੇਂ ਮਾਡਲ ਵਾਲਾ ਹੈ, ਪਲੈਨਟਰੀ ਗੇਅਰ ਆ ਇਹਦਾ ਤੇ ਤਕਰੀਬਨ ਕਰਾਰੋ ਤੋਂ ਗੇਅਰ ਲੈਂਦੇ ਆ, ਬਾਕੀ ਪਲੈਨਟਰੀ ਗੇਅਰ ਆ, ਟਰੈਕਟਰ ਸਾਫ਼ ਆ। ਬਾਕੀ ਤੁਸੀਂ ਬਾਈ ਨਾਲ ਗੱਲ ਕਰ ਸਕਦੇ ਜੇ। ਆ ਮਹਿੰਦਰੇ ਟਰੈਕਟਰ ਆ, ਮਹਿੰਦਰੇ ਸਵਰਾਜ ਜਿਹੜੇ ਖਲੋਤੇ ਨੇ ਤੇ ਇਹਨਾਂ ਬਾਰੇ ਤੁਸੀਂ ਗੱਲ ਕਰ ਸਕਦੇ ਜੀ। ਧੰਨਵਾਦ।